ਪੰਜਾਬ ਸਰਕਾਰ ਵੱਲੋਂ ਨਸ਼ਾ ਖਿਲਾਫ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਾ ਅਬਰੋਧ ਤਹਿਤ ਜ਼ਿਲ੍ਹਾ ਪੁਲਿਸ ਦਿਨ ਰਾਤ ਇੱਕ ਕਰਕੇ ਕੰਮ ਕਰ ਰਹੀ ਹੈ ਤੇ ਨਸ਼ਾ ਤਸਕਰ ਕਿਸੇ ਵੀ ਹਾਲ ਬਖਸ਼ੇ ਨਹੀਂ ਜਾਣਗੇ ਇਸ ਲਈ ਨਸ਼ਾ ਤਸਕਰ ਜਾ ਤਾਂ ਪੰਜਾਬ ਛੱਡ ਜਾਣ ਜਾਂ ਸਖਤ ਤੋਂ ਸਖਤ ਕਾਰਵਾਈ ਲਈ ਤਿਆਰ ਹਨ ਇਹ ਜਾਣਕਾਰੀ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਬੱਸੀ ਪਠਾਣਾ ਵਿਖੇ ਡੀਐਸਪੀ ਦਫ਼ਤਰ ਦੇ ਬਾਹਰ ਪੁਲਿਸ ਵੱਲੋਂ ਲਾਏ ਗਏ ਨਾਕੇ ਚੈਕਿੰਗ ਉਪਰੰਤ ਮੀਡੀਆ ਨਾਲ ਗੱਲਬਾਤ ਕਰਦਿਆਂ ਸਾਂਝੀ ਕੀਤੀ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਅੱਜ ਜ਼ਿਲ੍ਹੇ ਭਰ ਵਿੱਚ ਵਿਸ਼ੇਸ਼ ਨਾਕੇਬੰਦੀ ਕੀਤੀ ਗਈ ਤੇ 14 ਨਾਕੇ ਲਗਾਈ ਗਏ। ਇਸ ਦੌਰਾਨ 550 ਤੋਂ ਵੱਧ ਵਾਹਨ ਚੈੱਕ ਕੀਤੇ ਗਏ ਤੇ 295 ਵਾਹਨਾਂ ਦੇ ਚਲਾਨ ਕੱਟੇ ਗਏ। ਇਸੇ ਦੌਰਾਨ 8 ਮੋਟਰਸਾਈਕਲ ਜ਼ਬਤ ਵੀ ਕੀਤੇ ਗਏ। ਇਸ ਨਾਕੇਬੰਦੀ ਦੌਰਾਨ ਐਸਐਚਓ ਖੇੜੀ ਨੋਦ ਸਿੰਘ ਵੱਲੋਂ ਨਸ਼ੀਲੇ ਪਦਾਰਥ ਵੀ ਬਰਾਮਦ ਕੀਤੇ ਗਏ ਜਿਸ ਸਬੰਧੀ ਅਗਲੇਰੀ ਪੜਤਾਲ ਜਾਰੀ ਹੈ। ਯੁੱਧ ਨਸ਼ਾ ਵਿਰੁੱਧ ਤੇ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਤੇ ਐਟ ది ਸੇਮ ਟਾਈਮ ਜਿਹੜੇ ਸਟਰੀਟ ਕ੍ਰਾਈਮ ਦੇ ਖਿਲਾਫ ਤੇ ਤੇ ਜਿਹੜਾ ਟ੍ਰੈਫਿਕ ਨੂੰ ਸਚਾਰੂ ਟੱਗ ਨਾਲ ਚਲਾਉਣ ਦੇ ਸੰਬੰਧ ਦੇ ਵਿੱਚ ਜਿਹੜੀ ਮੁਹਿੰਮ ਚਲਾਈ ਗਈ ਹੈ ਤੇ ਲਗਾਤਾਰ ਫਟੇਗੜ ਸਾਹਿਬ ਪੁਲਿਸ ਦੀ ਜਿਹੜੀ ਹੈਗੀ ਆ ਇਸ ਸੰਬੰਧੀ ਸਾਡੇ ਜਿਹੜੀ ਕੋਸ਼ਿਸ਼ ਆ ਉਹ ਜਾਰੀ ਹੈ ਤੇ ਅੱਜ ਵੀ ਜਿੱਦਾਂ ਕੱਲ ਵੀ ਕਸਾ ਆਪਰੇਸ਼ਨ ਸੀਗਾ ਉਹਦੀ ਉਸੇ ਲੜੀ ਦੇ ਵਿੱਚ ਅੱਜ ਵੀ ਜਿਹੜੇ ਸੂਬੇ ਤੇ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਟੋਟਲ ਜਿਹੜੀ ਹੈਗੀ ਆ 14 ਥਾਵਾਂ ਤੇ ਨਾਕਾਬੰਦੀ ਕੀਤੀ ਗਈ ਤੇ ਹੁਣ ਤੱਕ ਜਿਹੜੇ ਹੈਗੇ ਆ ਆਟੋ ਮੋਟਰਸਾਈਕਲ ਦੇ 295 ਜਿਹੜੇ ਹੈਗੇ ਆ ਉਹ ਚਲਾਨ ਟ੍ਰੈਫਿਕ ਚਲਾਨ ਕੱਟੇ ਗਏ ਤੇ 8 ਮੋਟਰਸਾਈਕਲ ਜਿਨ੍ਹਾਂ ਕੋਲ ਕੋਈ ਕਾਗਜ਼ ਨਹੀਂ ਸੀਗੇ ਉਹਨਾਂ ਨੂੰ ਜਬਤ ਕੀਤਾ ਗਿਆ ਤੇ ਹੁਣ ਤੱਕ 550 ਜਿਹੜੇ ਵੀਕਲਸ ਹੈਗੇ ਆ ਉਹਨਾਂ ਨੂੰ ਚੈੱਕ ਕੀਤਾ ਗਿਆ ਤੇ ਇੱਕ ਸਾਡੀ ਇੱਕ ਜਿਹੜੇ ਖੇੜੀ ਨੌਰ ਸਿੰਘ ਦੇ ਐਸਐਸਓ ਸਾਹਿਬ ਸੀ ਕਿ ਉਹਨਾਂ ਵੱਲੋਂ ਜਦੋਂ ਨਾਕਾਬੰਦੀ ਕੀਤੀ ਗਈ ਸੀ ਤੇ ਉੱਥੇ ਸਾਨੂੰ ਚਾਂਸ ਜਕਬੀ ਵੀ ਹੋਈ ਹੈ ਤੇ ਕੁਝ ਕੁਆਂਟੀਟੀ ਦੇ ਵਿੱਚ ਸਾਨੂੰ ਡਰੱਗਸ ਵੀ ਬਰਾਮਦ ਹੋਇਆ ਹੈ ਉਹ ਸਾਡੀ ਟੀਮ ਵਾਲੇ ਵੈਰੀਫਾਈ ਕਰ ਰਹੀ ਹੈ ਤਾਂ ਕਿ ਉਸ ਦੇ ਜਿਹੜੀਆਂ ਬਣਦੀ ਕਾਨੂੰਨੀ ਕਰਦੀ ਕਰਦੇ ਤੇ ਮੇਰੀ ਜਿਹੜੇ ਲੋਕਾਂ ਨੂੰ ਮੇਰੀ ਇਹ ਲੋਕਾਂ ਨੂੰ ਅਪੀਲ ਹੈ ਲੋਕਾਂ ਤੋਂ ਕਿ ਕੋਈ ਵੀ ਇਨਫੋਰਮੇਸ਼ਨ ਤੁਹਾਨੂੰ ਕਿਸੇ ਵੀ ਤਰੀਕੇ ਦੀ ਐਂਟੀ-ਸੋਸ਼ਲ ਐਲੀਮੈਂਟ ਦੇ ਖਿਲਾਫ ਜਾਂ ਕੋਈ ਵੀ ਜਿਹੜੀ ਇਲੀਗਲ ਐਕਟੀਵਿਟੀ ਨੂੰ ਲੈ ਕੇ ਤੁਹਾਨੂੰ ਮਿਲਦੀ ਹੈ ਤੁਸੀਂ ਸਾਨੂੰ ਇਤਲਾਹ ਕਰੋ ਸਾਡੇ ਅਫਸਰਾਂ ਨੂੰ ਦੱਸਿਓ ਤੁਹਾਡੀ ਜਿਹੜੀ ਆਈਡੈਂਟੀਟੀ ਆ ਉਹ ਗੁਪਤ ਰੱਖੀ ਜਾਊਗੀ ਐਟ ਦੀ ਸੇਮ ਟਾਈਮ ਜਿਹੜੇ ਨਸ਼ਾ ਤਸਕਰ ਹੈ ਜਾਂ ਨਸ਼ਾ ਨੂੰ ਵੇਚਦੇ ਆ ਕਿ ਕਿਸੇ ਵੀ ਤਰੀਕੇ ਦੀ ਐਂਟੀ-ਸੋਸ਼ਲ ਐਕਟੀਵਿਟੀ ਦੇ ਵਿੱਚ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਡ ਹਨ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਤੇ ਸਾਡੀ ਜਿਹੜੀ ਹੈਗੀ ਆ ਨਿਗਾ ਤੁਹਾਡੇ ਤੇ ਆ ਜਾਂ ਤਾਂ ਤੁਸੀਂ ਸੋਭਾ ਛੱਡ ਦੋ ਸਾਡਾ ਜ਼ਿਲ੍ਹਾ ਛੱਡ ਦੋ ਨਹੀਂ ਅਸੀਂ ਫਿਰ ਤੁਹਾਡੇ ਤੇ ਸਖਤ ਸਖਤ ਕਾਰਵਾਈ ਕਰਾਂਗੇ ਤੇ ਅਸੀਂ ਕਿਉਂਕਿ ਪਿੱਛੇ ਜੇ ਅਸੀਂ ਜਿਹੜੇ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਦੋ ਥਾਵਾਂ ਤੇ ਡਿਮੋਲੀਸ਼ਨਸ ਵੀ ਕੀਤੇ ਆ ਜਿਹੜੇ ਕਿ ਨਸ਼ਾ ਸਮਗਲਰ ਸੀਗੇ ਤੇ ਅੱਗੇ ਵੀ ਸਾਡੀ ਜਿਹੜੀ ਹੈਗੀ ਇਸ ਤਰੀਕੇ ਦੀ ਮੁਹਿੰਮ ਜਾਰੀ ਰਹੂਗੀ। ਯੁੱਧ ਨਸ਼ਾ ਵਿਰੁੱਧ ਤੇ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਤੇ ਐਟ ਦੀ ਸੇਮ ਟਾਈਮ ਜਿਹੜੇ ਸਟਰੀਟ ਕਰਾਈਮ ਦੇ ਖਿਲਾਫ ਤੇ ਤੇ ਜਿਹੜਾ ਟ੍ਰੈਫਿਕ ਨੂੰ ਸਚਾਰੂ ਟੱਗ ਨਾਲ ਚਲਾਨ ਦੇ ਸੰਬੰਧ ਦੇ ਵਿੱਚ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਤੇ ਲਗਾਤਾਰ ਫਟੇਗੜ ਸਾਹਿਬ ਪੁਲਿਸ ਦੀ ਜਿਹੜੀ ਹੈਗੀ ਆ ਇਸ ਸੰਬੰਧੀ ਸਾਡੇ ਜਿਹੜੀ ਕੋਸ਼ਿਸ਼ ਆ ਉਹ ਜਾਰੀ ਹੈ ਤੇ ਅੱਜ ਵੀ ਜਿੱਦਾਂ ਕੱਲ ਵੀ ਕਸਾ ਆਪਰੇਸ਼ਨ ਸੀਗਾ ਉਦੀ ਉਸੇ ਲੜੀ ਦੇ ਵਿੱਚ ਅੱਜ ਵੀ ਜਿਹੜੇ ਸੂਬੇ ਤੇ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਟੋਟਲ ਜਿਹੜੀ ਹੈਗੀ ਆ 14 ਥਾਵਾਂ ਤੇ ਨਾਕਾਬੰਦੀ ਕੀਤੀ ਗਈ ਤੇ ਹੁਣ ਤੱਕ ਜਿਹੜੇ ਹੈਗੇ ਆ 8 ਮੋਟਰਸਾਈਕਲ ਤੇ 295 ਜਿਹੜੇ ਹੈਗੇ ਆ ਉਹ ਚਲਾਨ ਟ੍ਰੈਫਿਕ ਚਲਾਨ ਕੱਟੇ ਗਏ ਤੇ 8 ਮੋਟਰਸਾਈਕਲ ਜਿਨ੍ਹਾਂ ਕੋਲ ਕੋਈ ਕਾਗਜ਼ ਨਹੀਂ ਸੀਗੇ ਉਹਨਾਂ ਨੂੰ ਜਬਤ ਕੀਤਾ ਗਿਆ ਤੇ ਹੁਣ ਤੱਕ 550 ਜਿਹੜੇ ਵੀਕਲਸ ਹੈਗੇ ਆ ਉਹਨਾਂ ਨੂੰ ਚੈੱਕ ਕੀਤਾ ਗਿਆ ਤੇ ਇੱਕ ਸਾਡੀ ਇੱਕ ਜਿਹੜੇ ਖੇੜੀ ਨੌਰ ਸਿੰਘ ਦੇ ਐਸਐਸਓ ਸਾਹਿਬ ਸੀ ਕਿ ਉਹਨਾਂ ਵੱਲੋਂ ਜਦੋਂ ਨਾਕਾਬੰਦੀ ਕੀਤੀ ਗਈ ਸੀ ਤੇ ਉੱਥੇ ਸਾਨੂੰ ਚਾਂਸ ਰਿਕਵਰੀ ਵੀ ਹੋਈ ਹੈ ਤੇ ਕੁਝ ਕੁਆਂਟੀਟੀ ਦੇ ਵਿੱਚ ਸਾਨੂੰ ਡਰੱਗਸ ਵੀ ਬਰਾਮਦ ਹੋਇਆ ਉਸ ਸਾਡੀ ਟੀਮ ਹਲੇ ਵੈਰੀਫਾਈ ਕਰ ਰਹੀ ਹੈ ਤਾਂ ਕਿ ਉਸ ਦੇ ਜਿਹੜੀਆਂ ਬਣਦੀ ਕਾਨੂੰਨੀ ਕਰਦੀ ਕਰ ਰਹੇ ਤੇ ਮੇਰੀ ਜਿਹੜੇ ਲੋਕਾਂ ਨੂੰ ਮੇਰੀ ਇਹਨਾਂ ਲੋਕਾਂ ਨੂੰ ਉਮੀਦ ਹੈ ਲੋਕਾਂ ਤੋਂ ਕਿ ਕੋਈ ਵੀ ਇਨਫੋਰਮੇਸ਼ਨ ਤੁਹਾਨੂੰ ਕਿਸੇ ਵੀ ਤਰੀਕੇ ਦੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਾਂ ਕੋਈ ਵੀ ਜਿਹੜੀ ਇਲੀਗਲ ਐਕਟੀਵਿਟੀ ਨੂੰ ਲੈ ਕੇ ਤੁਹਾਨੂੰ ਮਿਲਦੀ ਹੈ ਤੁਸੀਂ ਸਾਨੂੰ ਇਤਲਾਹ ਕਰੋ ਸਾਡੇ ਅਫਸਰਾਂ ਨੂੰ ਦੱਸਿਓ ਤੁਹਾਡੀ ਜਿਹੜੀ ਆਈਡੈਂਟੀਟੀ ਆ ਉਹ ਗੁਪਤ ਰੱਖੀ ਜਾਊਗੀ ਐਟ ਦੀ ਸੇਮ ਟਾਈਮ ਜਿਹੜੇ ਨਸ਼ਾ ਤਸਕਰ ਹੈ ਜਾਂ ਨਸ਼ਾ ਨੂੰ ਵੇਚਦੇ ਆ ਇਹ ਕਿਸੇ ਵੀ ਤਰੀਕੇ ਦੀ ਐਂਟੀ ਸੋਸ਼ਲ ਐਕਟੀਵਿਟੀ ਦੇ ਵਿੱਚ ਇਲੈਗਲ ਐਕਟੀਵਿਟੀ ਦੇ ਵਿੱਚ ਇਨਵੋਲਡ ਹਨ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਤੇ ਸਾਡੀ ਜਿਹੜੀ ਹੈਗੀ ਆ ਨਿਗਾ ਤੁਹਾਡੇ ਤੇ ਆ ਜਾਂ ਤਾਂ ਤੁਸੀਂ ਸੋਭਾ ਛੱਡ ਦਿਓ ਸਾਡਾ ਜ਼ਿਲ੍ਹਾ ਛੱਡ ਦਿਓ ਨਹੀਂ ਅਸੀਂ ਫਿਰ ਤੁਹਾਡੇ ਤੇ ਸਖਤ ਸਖਤ ਕਾਰਵਾਈ ਕਰਾਂਗੇ ਤੇ ਅਸੀਂ ਕਿਉਂਕਿ ਪਿੱਛੇ ਜੇ ਅਸੀਂ ਜਿਹੜੇ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਦੋ ਥਾਵਾਂ ਤੇ ਡਿਮੋਲਿਸ਼ਨਸ ਵੀ ਕੀਤੇ ਆ ਜਿਹੜੇ ਕਿ ਨਸ਼ਾ ਸਮਗਲਰ ਸੀਗੇ ਤੇ ਅੱਗੇ ਵੀ ਸਾਡੀ ਜਿਹੜੀ ਹੈਗੀ ਇਸ ਤਰੀਕੇ ਦੀ ਮੁਹਿੰਮ ਜਾਰੀ ਰਹੂਗੀ